ਜਦੋਂ ਸਰਕਾਰ ਵੱਲੋਂ ਜੁਰਮ ਦੇ ਖਿਲਾਫ ਸਖਤ ਲੜਾਈ ਦੇ ਵਿੱਚ ਉਹਦੀ ਲੜੀ ਦੇ ਵਿੱਚ ਕਪੂਰਥਲਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਹਾਸਲ ਹੋਈ ਹੈ ਜਿਹਦੇ ਵਿੱਚ ਕਪੂਰਥਲਾ ਦੇ ਵਿੱਚ ਫਗਵਾੜੇ ਸ਼ਹਿਰ ਦੇ ਵਿੱਚ ਇੱਕ ਵੱਡਾ ਸਾਈਬਰ ਕ੍ਰਾਈਮ ਸਿੰਡੀਕੇਟ ਬਸਟ ਕੀਤਾ ਗਿਆ ਤੇ ਉਹਨਾਂ ਵੱਲੋਂ ਉਹਨਾਂ ਕੋਲੋਂ ਬਹੁਤ ਵੱਡੇ ਪੱਧਰ ਤੇ ਰਿਕਵਰੀਜ਼ ਹੋਈਆਂ 18 ਸਤੰਬਰ ਦੀ ਰਾਤ ਨੂੰ ਸਾਨੂੰ ਇੱਕ ਖੂਫੀਆ ਇਤਲਾ ਮਿਲੀ ਸੀ ਕਿ ਫਗਵਾੜਾ ਏਰੀਆ ਦੇ ਆ ਤਾਜ਼ਿਲਾ ਦੇ ਵਿੱਚ ਇੱਕ ਵੱਡੇ ਪੱਧਰ ਤੇ ਸਾਈਬਰ ਫਰਾਡ ਰੈਕਟ ਜਿਹੜਾ ਕੰਮ ਕਰ ਰਿਹਾ ਹੈ ਜੋ ਕਿ ਝੋਲੇ ਪਾੜੇ ਲੋਕਾਂ ਨੂੰ ਸਾਈਬਰ ਫਰਾਡ ਦਾ ਸ਼ਿਕਾਰ ਬਣਾਉਂਦਾ ਤੁਰੰਤ ਇੱਥੇ ਕਾਰਵਾਈ ਕਰਦੇ ਹੋਏ ਵੱਖ-ਵੱਖ ਪੁਲਿਸ ਟੀਮਾਂ ਡੀਐਸਪੀ ਸਿਟੀ ਸਿਟੀ ਫਗਵਾੜਾ ਐਸਐਚਓ ਸਾਈਬਰ ਕ੍ਰਾਈਮ ਕਪੂਰਥਲਾ ਐਸਐਚਓ ਸਿਟੀ ਫਗਵਾੜਾ ਤੇ ਹੋਰ ਪੁਲਿਸ ਕਰਮੀ ਤੁਰੰਤ ਮੌਕੇ ਤੇ ਪਹੁੰਚੇ ਤੇ ਉਹਨਾਂ ਨੇ ਜਿਹੜਾ ਪ੍ਰਮਾਈਸ ਚੈੱਕ ਕੀਤਾ 체크 ਕਰਨ ਤੇ ਪਾਇਆ ਗਿਆ ਕਿ ਬਹੁਤ ਵੱਡੀ ਤਾਦਾਦ ਚ ਲੋਕ ਲੈਪਟਾਪ ਕੰਪਿਊਟਰ ਦੇ ਉੱਤੇ ਬੜੀ ਹੀ ਸਸਪੀਸ਼ੀਅਸ ਜਿਹੜੇ ਐਕਟੀਵਿਟੀਜ਼ ਕਰ ਰਹੇ ਸੀ ਉਹਨਾਂ ਦੀ ਮੋੜਲੀ ਪੁੱਛ ਕਿਸ ਤੋਂ ਇਹ ਗੱਲ ਸਾਹਮਣੇ ਆਈ ਕਿ ਉਹਨਾਂ ਵੱਲੋਂ ਇੱਕ ਵੱਡੇ ਪੱਧਰ ਦਾ ਸਾਈਬਰ ਫਰਾਡ ਰੈਕਟ ਮੌਕੇ ਤੇ ਚਲਾਇਆ ਜਾ ਰਿਹਾ ਸੀਗਾ ਤੁਰੰਤ ਜਿਹੜੀ ਕਾਰਵਾਈ ਕਰਦੇ ਹੋਏ ਜਿਹੜੇ 38 ਲੋਕਾਂ ਨੂੰ ਜਿਹੜਾ ਰਾਉਂਡ ਅਪ ਕੀਤਾ ਗਿਆ ਤੁਰੰਤ ਹੀ ਮੌਕੇ ਤੇ ਜਿਹੜੀ ਐਫ ਆਈ ਆਰ ਜਿਹੜੀ ਦਰਜ ਕੀਤੀ ਗਈ ਧਾਰਾਵਾਂ 111 ਬੀ ਐਨ ਐਸ ਜੋ ਕਿ ऑर्गेनाइज्ड क्राइम ਦੀ ਸਖਤ ਧਾਰਾ ਹੈ ਇਹਦੇ ਨਾਲ 318 4 ਬੀ ਐਨ ਐਸ ਜੋ ਕਿ ਚੀਟਿੰਗ ਦੀ ਧਾਰਾ ਹੈਗੀ ਹੈ ਇਹਦੇ ਨਾਲ 66 ਸੀ ਤੇ 66 ਡੀ ਆਈਟੀ ਐਕਟ ਜੋ ਕਿ ਇਮਪਰਸੋਨੇਸ਼ਨ ਤੇ ਆਇਡੈਂਟੀਟੀ ਥੈਫਟ ਨੂੰ ਲੀਟ ਕਰਦੀ ਹੈ ਉਹਦੇ ਤਹਿਤ ਆ ਥਾਣਾ ਸਾਈਬਰ ਕ੍ਰਾਈਮ ਕਪੂਰਥਲਾ ਦੇ ਵਿੱਚ ਮੁਕਦਮਾ ਦਰਜ ਕਰਕੇ 38 ਦੋਸ਼ੀਆਂ ਦੀ ਜਿਹੜੀ ਅਰੈਸਟ ਪਾਈ ਗਈ ਹੈ ਮੁੱਢਲੀ ਪੁੱਛਗਿੱਛ ਤੋਂ ਇੱਕ ਗੱਲ ਸਾਹਮਣੇ ਆਈ ਹੈ ਕਿ ਜਿਹੜੇ ਸਾਈਬਰ ਫਰਾਡਸ ਸਿਗੇ ਇਹ ਬਾਹਰਲੇ ਮੁਲਕਾਂ ਤੇ ਖਾਸ ਕਰਕੇ ਜਿਹੜਾ ਅਮਰੀਕਾ ਤੇ ਕੈਨੇਡਾ ਦੇ ਜਿਹੜੇ ਭੋਲੇ-ਪਾਲੇ ਮਾਸੂਮ ਐ ਉਹਨਾਂ ਨੂੰ ਆਨਲਾਈਨ ਜਿਹੜਾ ਫਰਾਡ ਕਰਕੇ ਆਪਣੇ ਚਾਂਸੇ ਚ ਫਸਾਉਂਦੇ ਸੀ ਤੇ ਉਹਨਾਂ ਕੋਲੋਂ ਜਿਹੜੇ ਪੈਸੇ ਦੀ ਜਿਹੜੀ ਠੱਗੀ ਮਾਰਦੇ ਸੀ ਇਹਨਾਂ ਦੇ ਕੰਮ ਕਰਨ ਦਾ ਤਰੀਕਾ ਸੀਗਾ ਕਿ ਇਹ ਆ ਲੋਕਾਂ ਦੇ ਫੋਨ ਦੇ ਤੇ ਜਾਂ ਉਹਨਾਂ ਦੇ ਲੈਪਟਾਪ ਦੇ ਉੱਤੇ ਜਾਂ ਕੰਪਿਊਟਰ ਦੇ ਉੱਤੇ ਇੱਕ ਪਾਪਅਪ ਲਿੰਕ ਜਨਰੇਟ ਕਰਦੇ ਸੀ ਜਿਹਨੂੰ ਕਲਿੱਕ ਕਰਨ ਤੇ ਇੱਕ ਇਹਨਾਂ ਨੂੰ ਡਰਾਇਆ ਜਾਂਦਾ ਸੀ ਕਿ ਤੁਹਾਡੇ ਕੰਪਿਊਟਰ ਕਰਪਟ ਹੋ ਗਿਆ ਯਾ ਇਥੇ ਵਾਇਰਸ ਆ ਗਿਆ ਤੇ ਕਲਿੰਕ ਕਰਦੇ ਹੀ ਉਹਨਾਂ ਦੀ ਕਾਲ ਜਿਹੜੀ ਟੋਲ ਫਰੀ ਨੰਬਰ ਰਾਹੀਂ ਇਥੇ ਫਗਵਾੜਾ ਕਾਲ ਸੈਂਟਰ ਚ ਆਂਦੀ ਸੀ ਤੇ ਇਹਲਾ ਵੱਲੋਂ ਉਹਨਾਂ ਨੂੰ ਗਾਈਡ ਕੀਤਾ ਜਾਂਦਾ ਸੀ ਕਿ ਆਪਣੀ ਫੋਨ ਦੀ ਜਾਂ ਲੈਪਟਾਪ ਦੀ ਸਕਰਨ ਸਕਰੀਨ ਮਿਰਰਿੰਗ ਕਰੋ ਸਾਡੇ ਕਿਹਾ ਉਹ ਸੌਫਟਵੇਅਰ ਇੰਸਟਾਲ ਕਰੋ ਤੇ ਉਦੇ ਹੀ ਆਧਾਰ ਤੇ ਅੱਗੇ ਇਹਨਾਂ ਦੀ ਜਿਹੜੀ ਆਈਡੈਂਟੀਟੀ ਤੋਂ ਜਿਹੜਾ ਡਾਟਾ ਚੋਰੀ ਕਰਕੇ ਸਾਈਬਰ ਠੱਗੀ ਜਿਹੜਾ ਲੋਕਾਂ ਤੋਂ ਮਾਰੀ ਜਾਂਦੀ ਸੀ ਜਿਹੜੀ ਠੱਗੀ ਮਾਰਨ ਉਪਰੰਤ ਜੋ ਪੈਸੇ ਆਉਂਦੇ ਸੀ ਉਹਨਾਂ ਨੂੰ ਇਹ ਬਿਟਕੋਇਨ ਦੇ ਵਿੱਚ ਕਨਵਰਟ ਕਰਕੇ ਆਪਣੀ ਜਿਹੜੀ ਫਰਦਰ ट्रांजੈਕਸ਼ਨਸ ਕਰਦੇ ਸੀਗੇ ਤੇ ਜੋ ਵੀ ਆਪਰੇਸ਼ਨਲ ਇਹਨਾਂ ਨੂੰ ਇੱਥੇ ਖਰਚੇ ਦੀ ਲੋੜ ਪੈਂਦੀ ਸੀ ਤੇ ਜਿਹੜੀ ਤਨਖਾਹਾਂ ਦੀ ਲੋੜ ਪੈਂਦੀ ਸੀ ਉਹ ਹਵਾਲਾ ट्रांजੈਕਸ਼ਨ ਦੇ ਥਰੂ ਇੱਥੇ ਜਿਹੜਾ ਇੱਥੇ ਕਰਮੀਆਂ ਨੂੰ ਜਿਹੜਾ ਉਹ ਦਿੱਤੀ ਜਾਂਦੀ ਸੀ ਜਿਹੜਾ ਇਹ 38 ਦੋਸ਼ੀ ਜਿਹੜੇ ਅਸੀਂ ਅਰੈਸਟ ਕੀਤੇ ਐ ਉਹਦੇ ਵਿੱਚੋਂ ਮжоਰਿਟੀ ਲੋਕ ਜਿਹੜੇ ਜਿਹੜੇ ਪਾਰਲੇ ਸਟੇਟ ਦੇ ਜਿਹੜੇ ਐਨਸੀਆਰ ਰੀਜਨ ਤੇ ਹੈਗੇ ਆ ਜਿਨ੍ਹਾਂ ਨੂੰ ਇੱਕ ਜੋਬ ਰਿਕਰੂਟਮੈਂਟ ਏਜੰਸੀ ਜੋ ਕਿ ਕਰੋਲ ਬਾਗ ਬੇਸਡ ਦਿੱਲੀ ਬੇਸਡ ਹੈਗੀ ਹੈ ਉਹਨਾਂ ਵੱਲੋਂ ਇਹਨਾਂ ਦੀ ਐਜੂਕੇਸ਼ਨਲ ਬੈਕਗ੍ਰਾਉਂਡ ਦੇਖਦੇ ਹੋਏ ਅਤੇ ਅੰਗਰੇਜ਼ੀ ਭਾਸ਼ਾ ਦਾ ਜਿਹੜਾ ਜਿਨ੍ਹਾਂ ਨੂੰ ਆਉਂਦੀ ਹੈ ਉਹ ਵੇਖਦੇ ਹੋਏ ਇਹਨਾਂ ਨੂੰ ਇਹ ਨੌਕਰੀ ਦਿੱਤੀ ਗਈ ਹੈ ਜਿਦੀ ਤਨਖਾਹ ਇਹਨਾਂ ਵੱਲੋਂ ਤਕਰੀਬਨ 35000 ਤੋਂ 50000 ਰੁਪਏ ਮਹੀਨੇ ਇਹਨਾਂ ਨੂੰ ਦਿੱਤੀ ਜਾ ਰਹੀ ਸੀ ਤੇ ਜਿਹੜਾ ਇਹ ਸਾਈਬਰ ਕ੍ਰਾਈਮ ਸਿੰਡੀਕੇਟ ਜਿਹੜਾ ਚਲਾ ਰੇ ਸੀ ਤਕਰੀਬਨ 15 ਤੋਂ 20 ਲੱਖ ਰੁਪਏ ਇਹ ਦਿਨ ਦਾ ਜਿਹੜਾ ਇਹ ट्रांजैक्शन ਜੋ ਕਿ ਸਾਨੂੰ ਮੁੱਢਲੀ ਪੁਚਕਿਸ ਤੋਂ ਸਾਹਮਣੇ ਆਇਆ ਉਹ ਕਰ ਰਹੇ ਸੀਗੇ ਇਸ ਤੋਂ ਇਲਾਵਾ ਬੜਾ ਹੀ ਕੰਟਰੋਲਡ ਵੇਚ ਜਿਹੜਾ ਇਹ ਆਪਣਾ ਕੰਮ ਕਰਦੇ ਸੀ ਜਿਹਦੇ ਵਿੱਚ ਮੇਨਟੇਨੈਂਸ ਲਈ ਵੱਖਰੇ ਲੋਕ ਸੀਗੇ ਆ ਟ੍ਰੇਨਿੰਗ ਦੇ ਲਈ ਇਹਨਾਂ ਨੇ ਵੱਖਰੇ ਲੋਕ ਲਖੇ ਸੀ ਆਪਰੇਸ਼ਨ ਚਲਾਉਣ ਲਈ ਵੱਖਰੇ ਲੋਕ ਰੱਖੇ ਸੀ ਅਤੇ ਜਿਹੜਾ ਹਵਾਲਾ ट्रांजैक्शन ਦੇ ਥਰੂ ਜੋ ਵੀ ਫਾਈਨੈਂਸਸ ਸੀਗੇ ਉਹਦੇ ਲਈ ਵੀ ਇਹਨਾਂ ਨੇ ਵੱਖਰੇ ਲੋਕ ਰੱਖੇ ਸੀ ਕੁੱਲ ਸਾਡੇ ਕੋਲੋਂ ਜਿਹੜੀ ਬਰਾਮਦਗੀ ਹੋਈ ਹੈ ਬਹੁਤ ਵੱਡੀ ਮਾਤਰਾ 'ਚ ਜਿਹੜੇ ਅਸੀਂ 40 ਲੈਪਟਾਪ ਇਹਨਾਂ ਕੋਲੋਂ ਮੌਕੇ ਤੋਂ ਹੀ ਅਸੀਂ ਬਰਾਮਦ ਕੀਤੇ ਆ ਇਹਨਾਂ ਕੋਲੋਂ ਅਸੀਂ 67 ਮੋਬਾਈਲ ਫੋਨ ਵੀ ਜਿਹੜੇ ਥਰੂ ਇਹ ਜਿਹੜੇ ਟੋਲ ਫ੍ਰੀ ਨੰਬਰ ਰਾਹੀਂ ਲੋਕਾਂ ਨੂੰ ਕਾਲ ਕਰਕੇ ਉਹਨਾਂ ਨੂੰ ਠੱਗਦੇ ਸੀ ਉਹ ਰਿਕਵਰ ਕੀਤੇ ਆ ਅਤੇ ਮੌਕੇ ਤੋਂ 10 ਲੱਖ ਰੁਪਏ ਜਿਹੜੀ ਨਜਾਇਜ਼ ਸਸਪੈਕਟਿਡ ਹਵਾਲਾ ਮਨੀ ਹੈ ਉਹ ਵੀ ਅਸੀਂ ਰਿਕਵਰ ਕੀਤੀ ਹੈ ਫਰਦਰ ਪੁਸ਼ਕਿਚ ਅਤੇ ਹੋਰ ਤਫ਼ਤੀਸ਼ ਨੂੰ ਅਗੇ ਵਧਾਉਂਦੇ ਹੋਏ ਫੋਰੈਂਸਿਕ ਐਗਜ਼ਾਮੀਨੇਸ਼ਨ ਜਿਹੜੇ ਲੈਪਟਾਪਸ ਦਾ ਮੋਬਾਈਲ ਫੋਨਸ ਦਾ ਕਰਾਇਆ ਜਾ ਰਿਹਾ ਹੈ ਕਿ ਇਹਦੇ ਕਿਹੜੇ ਸੌਫਟਵੇਅਰਸ ਹੈਗੇ ਆ ਕਿਹੜੇ-ਕਿਹੜੇ ਲੋਕਾਂ ਤੋਂ ਠੱਗੀ ਇਹਨਾਂ ਨੇ ਮਾਰੀ ਹੈ ਕਿ ਇਸ अमाउंट ਦੀ ਇਹਨਾਂ ਨੇ ਮਾਰੀ ਹੈ ਇਸ ਤੋਂ ਇਲਾਵਾ ਚਾਰ ਦੋਸ਼ੀ ਅਸੀਂ ਹੋਰ ਆਈਡੈਂਟੀਫਾਈ ਕਰ ਲਏ ਹੈਗੇ ਆ ਤੇ ਵੱਖ-ਵੱਖ ਟੀਮਾਂ ਅਸੀਂ ਬਣਾ ਕੇ ਜਿਹੜੇ ਵੱਖ-ਵੱਖ ਸਾਡੇ ਦੇਸ਼ ਤੇ ਸੂਬੇ ਹੈਗੇ ਆ ਉੱਥੇ ਅਸੀਂ ਰਵਾਨਾ ਕਰ ਰਹੇ ਆ ਤਾਂ ਜੋ ਅਸੀਂ ਛੇਤੀ-ਛੇਤੀ ਜਿਹੜੀ ਪੂਰੀ ਇਹ ਲਿੰਕ ਨੂੰ ਅਸੀਂ ਤੋੜ ਸਕੀਏ ਸਾਰੇ ਸੈਰਟੀਫੀਕੇਟ ਕਰਨ ਵਾਲੇ ਕਿੰਨੇ ਲੋਕ ਸੀ ਕੀ ਉਹਨਾਂ ਦੇ ਵੀ ਕਾਰਜ ਬਿਲਕੁਲ ਜਿਵੇਂ ਕਿ ਮੈਂ ਦੱਸਿਆ ਕਿ ਹਜੇ ਮੋਡਲੀ ਪੋਸਕੇਚ ਚ 4 ਲੋਕ ਅਸੀਂ ਆਇਡੈਂਟੀਫਾਈ ਕਰ ਲਏ ਐ ਜਿਨ੍ਹਾਂ ਨੇ ਇਹਨਾਂ ਨੂੰ ਰਿਕਰੂਟ ਕੀਤਾ ਸੀ ਜਿਨ੍ਹਾਂ ਨੇ ਸਿਲੈਕਟ ਕੀਤਾ ਸੀ ਨਾਲੇ ਇੱਕ ਮੇਨ ਮਾਸਟਰਮਾਈਂਡ ਜੋ ਕਿ ਸ਼ੈਨ ਹੈਗਾ ਹੈ ਕਲਕੱਤਾ ਬੇਸਡ ਜਿਹਦੇ ਵੱਲੋਂ ਸਾਰਾ ਆਪਰੇਸ਼ਨ ਚਲਾਇਆ ਜਾ ਰਿਹਾ ਸੀ ਉਹਦੇ ਵੀ ਅਸੀਂ ਪਿੱਛੇ ਜਿਹੜੇ ਸਾਡੀ ਟੀਮਸ ਲੱਗੀਆਂ ਹੋਈਆਂ ਤੇ ਸਾਨੂੰ ਪੂਰਾ ਭਰੋਸਾ ਹੈ ਕਿ ਇਹਨਾਂ ਨੂੰ ਛੇਤੀ ਛੇਤੀ ਅਸੀਂ ਰਾਉਂਡ ਅਪ ਕਰਾਂਗੇ ਜਿਹੜੇ ਚੱਲ ਰਿਹਾ ਸੀ ਉਹ ਪੈਲੇਸ ਔਰ ਉਹ ਜਗਾ ਨੂੰ ਲੈ ਕੇ ਕਿੰਨੀ ਕੁ ਜਾਣਕਾਰੀ ਸੀ ਕਿ ਉਹਨੂੰ ਵੀ ਜਾਣਕਾਰੀ ਸੀ ਉਹ ਵੀ ਤਰ੍ਹਾਂ ਦੇ ਰਹੇ ਸੀ ਨਹੀਂ ਬਿਲਕੁਲ ਜਿਹੜਾ ਇਹ ਤਾਜਬਲਾ ਪਲਾਈ ਰੋਡ ਹੈਗਾ ਇਹ ਜਿਹੜੀ ਪ੍ਰਾਪਰਟੀ ਹੈ ਇਹ ਸਾਡੇ ਇੱਕ ਅਮਰਿੰਦਰ ਸਿੰਘ ਉਰਫ ਸਾਬਿਤ ਹੋਰੀ ਹੈ ਉਹਨਾਂ ਵੱਲੋਂ 2021 ਤੋਂ ਬਾਅਦ ਲੀਸ ਤੇ ਲਈ ਗਈ ਸੀ ਤੇ ਇਹਨਾਂ ਨੇ ਫਰਦਰ ਇਹ ਸਾਈਬਰ ਕ੍ਰਾਈਮ ਦੇ ਲਈ ਜਿਹੜਾ ਇਹ ਫਰਾਡਸਟਰਸ ਹੈ ਇਹਨਾਂ ਨੂੰ ਸਬਲੀਜ਼ ਜਿਹੜੀ ਕੀਤੀ ਸੀ ਕਿ ਤੇ ਇਹ ਜਿਹੜਾ ਸਾਈਬਰ ਫਰਾਡ ਹੈ ਪਿਛਲੇ तकरीबन 3 ਮਹੀਨੇ ਤੋਂ ਇਹ ਖੂਫੀਆ ਤੌਰ ਤੇ ਚਲਾ ਰਹੇ ਸੀਗੇ ਜਿਹੜਾ ਇਹ ਪੈਸਾ ਟਰਾਂਸਫਰ ਹੁੰਦਾ ਸੀ ਉਹ ਠੱਗੀ ਦਾ ਉਹ ਇੰਡੀਅਨ ਖਾਤੇ ਸੀ ਜਾਂ ਵਿਦੇਸ਼ੀ ਖਾਤੇ ਜਿਵੇਂ ਕਿ ਮੈਂ ਦੱਸਿਆ ਇਹ ਖਾਤੇ ਰਾਹੀਂ ਟਰਾਂਸਫਰ ਨਹੀਂ ਸੀਗੇ ਇਹ ਹਵਾਲਾ ਰਾਹੀਂ ਜਿਹੜਾ ਟਰਾਂਸਫਰ ਹੁੰਦੇ ਸੀ ਤੇ ਇੱਥੇ ਕੈਸ਼ ਪੇਮੈਂਟ ਸੀ ਜਿਹੜੇ ਸਾਰੇ ਜਿਹੜੇ ਸਾਈਬਰ ਫਰਾਡਸਟਰਸ ਆ ਉਹਨਾਂ ਨੂੰ ਕੈਸ਼ ਤੇ ਹੀ ਨਾਲ ਦੀ ਤਨਖਾਹ ਦਿੱਤੀ ਜਾਂਦੀ ਸੀ ਜਿਹੜਾ ਇਹ ਠੱਗੀ ਦਾ ਪੈਸਾ ਜਿਹਨਾਂ ਲੋਕਾਂ ਨਾਲ ਠੱਗੀ ਮਾਰਦੇ ਸੀ ਉਹ ਜਿਹੜਾ ਪੈਸਾ ਆਉਂਦਾ ਸੀ ਉਹ ਕਿਹੜੇ ਖਾਤੇ ਜੰਦਾ ਸੀ

ਸੋਗਾ ਇੰਡੀਪੀ 4277585 ਨਹੀਂ ਇਹਦੇ ਤੇ ਅਸੀਂ ਡੂੰਘਾਈ ਨਾਲ ਤਫ਼ਤੀਸ਼ ਕਰ ਰਹੇ ਹਾਂ ਜਿੱਦਾਂ ਹੀ ਕੋਈ ਇੱਥੇ ਕੰਕ੍ਰੀਟ ਜਾਂ ਐਵੀਡੈਂਸ ਸਾਡੇ ਕੋਲ ਆਉਂਦੀ ਹੈ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਇਮੀਡੀਏਟਲੀ ਜਿਹੜਾ ਏਰੀਆ ਨੂੰ ਸੀਲ ਕੀਤਾ ਗਿਆ ਮੌਕੇ ਤੇ ਜਿਹੜੇ ਲੋਕ ਸੀਗੇ ਉਹਨਾਂ ਨੂੰ ਬਿਠਾ ਕੇ ਉਹਨਾਂ ਦੀ ਪੁੱਛਗਿੱਛ ਕੀਤੀ ਗਈ ਜਿਹਦੇ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਉੱਥੇ ਇੱਕ ਵੱਡੇ ਪੱਧਰ ਤੇ ਜਿਹੜਾ ਸਾਈਬਰ ਫਰਾਡ ਦਾ ਐਕਸਟਰੈਸ਼ਨ ਰੈਕਟ ਚੱਲਦਾ ਸੀਗਾ ਜਿਹਦੇ ਵਿੱਚ ਪ੍ਰਾਇਮਰਲੀ ਇਹ ਟਾਰਗੇਟ ਕਰਦੇ ਸੀ ਲੋਕੀ ਜਿਹੜੇ ਕਿ ਯੂਐਸ ਤੇ ਕੈਨੇਡਾ ਬੇਸਿਕ ਐ ਪ੍ਰਾਇਮਰਲੀ ਉਹਨਾਂ ਨੂੰ ਲੁਟ ਕਰਦੇ ਸੀ ਇਹਨਾਂ ਦੀ ਸ਼ਿਫਟ ਹੁੰਦੀ ਸੀ ਸ਼ਾਮ ਨੂੰ ਤਕਰੀਬਨ ਸਾਢੇ 7 ਵਜੇ ਤੋਂ ਲੈ ਕੇ ਰਾਤੀ 1:30 ਵਜੇ ਤੱਕ ਜਿਸ ਵੇਲੇ ਯੂਐਸ ਕੈਨੇਡਾ ਸਾਈਡ ਦਿਨ ਹੁੰਦਾ ਤੇ ਇਹ ਪ੍ਰਾਇਮਰਲੀ ਡਾਰਕਨੈਸ ਹੀ ਕੰਮ ਕਰਦੇ ਸੀ ਤੇ ਸਾਰੇ ਜਿਹੜੇ ਹੈਗੇ ਆ ਆਪਣੇ ਇਹਨਾਂ ਕੋਲ ਸਪੈਸ਼ਲ ਸੌਫਟਵੇਅਰ ਸਿਗੇ ਮੋਡਸ ਆਪਰੇਂਡਾ ਇਹਨਾਂ ਦਾ ਹੁੰਦਾ ਸੀ ਕਿ ਇਹ ਯੂਐਸਏ ਬੇਸਡ ਕੋਈ ਸੌਫਟਵੇਅਰ ਹੈਗਾ ਉਹਦੇ ਤੋਂ ਯੂਐਸਏ ਦੇ ਜਿਹੜੇ ਕਲਾਇੰਟਸ ਹੈ ਜਿਹੜੇ ਕਿ ਫੋਨ ਯੂਜ਼ ਕਰਦੇ ਆ ਜਾਂ ਕੰਪਿਊਟਰਸ ਯੂਜ਼ ਕਰਦੇ ਆ ਉਹਨਾਂ ਦੇ ਫੋਨ ਜਾਂ ਕੰਪਿਊਟਰਸ ਦੇ ਉੱਤੇ ਪੌਪਅਪ ਸਕਰੀਨ ਭੇਜਦੇ ਸੀ ਪੌਪਅਪ ਸਕਰੀਨ 'ਚ ਆਂਦਾ ਸੀ ਕਿ ਤੁਹਾਡਾ ਜਿਹੜਾ ਕੰਪਿਊਟਰ ਜਾਂ ਫੋਨ ਹੈ ਉਹ ਹੈਕ ਹੋ ਗਿਆ ਹੈ ਜਾਂ ਕਰਪਟ ਹੋ ਗਿਆ ਹੈ ਜਾਂ ਇਹ 'ਚ ਕੋਈ ਬਹੁਤ ਹੀ ਖਤਰਨਾਕ ਵਾਇਰਸ ਪੈ ਗਿਆ ਹੈ ਤੇ ਤੁਸੀਂ ਇਹਨੂੰ ਕਲਿੱਕ ਕਰੋ ਤੇ ਅਸੀਂ ਤੁਹਾਡਾ ਹੱਲ ਕਰ ਦਿਆਂਗੇ ਜੋ ਵੀ ਕਲਿੰਕ ਕਲਿਕ ਕਰਦਾ ਸੀ ਉਹਦੇ ਵਿੱਚ ਜਿਹੜਾ ਕਾਲ ਡਾਇਵਰਟ ਹੁੰਦੀ ਸੀ ਟੋਲ ਫਰੀ ਨੰਬਰ ਤੇ ਜਿਹੜੀ ਕਾਲ ਇੱਥੇ ਆਪਣੇ ਫਗਵਾੜੇ ਜਿਹੜਾ ਇਲੀਗਲ ਕਾਲ ਸੈਂਟਰ ਜਿਹੜਾ ਚੱਲ ਰਿਹਾ ਸੀ ਉੱਥੇ ਰੀਸੀਵ ਹੁੰਦੀ ਸੀ ਇਹਦੇ ਵਿੱਚ ਵੀ ਇਹਨਾਂ ਦੇ ਤਿੰਨ ਲੈਵਲ ਸੀਗੇ ਕੰਮ ਕਰਨ ਦੇ ਟਾਇਰ 1 ਟਾਇਰ 2 ਟਾਇਰ 3 ਜਾਂ ਫੇਜ਼ 1 ਫੇਜ਼ 2 ਫੇਜ਼ 3 ਜੋ ਵੀ ਤੁਸੀਂ ਕਹਿਣਾ ਚਾਹੋ ਜਿਹੜਾ ਟਾਇਰ 1 ਹੈ ਉਹ ਇਨੀਸ਼ੀਅਲ ਕੰਮ ਹੈਗਾ ਹੈ ਕਿ ਆਪਾਂ ਭੋਲੇ-ਪਾਲੇ ਜਿਹੜੇ ਲੋਕ ਐ ਉਹਨਾਂ ਨੂੰ ਆਪਣੇ ਜਾਲ 'ਚ ਫਸਾਈਏ ਟਾਰਗੇਟ ਕਰਨਾ ਕਿ ਸਾਡੇ ਵੱਲ ਕੋਈ ਆਉਣ ਉਹਨਾਂ ਨੂੰ ਪਹਿਲਾਂ ਡਰਾਉਂਦੇ ਸੀ ਫਿਰ ਆਪਣਾ ਸੋਲੂਸ਼ਨ ਦੱਸਦੇ ਸੀ ਜਿਹੜਾ ਪ੍ਰੋਸੀਡ ਕਰਦਾ ਸੀ ਉਹਨੂੰ ਟਾਇਰ 2 ਚ ਭੇਜਦੇ ਸੀ ਇਹਦੇ ਵਿੱਚ ਵੀ ਪੁੱਛ ਕੇ ਇਸ ਤਰ੍ਹਾਂ ਉਹ ਕਹਿੰਦੇ ਹਿੱਟ ਸਾਡਾ ਹੁੰਦਾ ਸੀ ਤਕਰੀਬਨ 20 ਦੇ ਵਿੱਚੋਂ ਇੱਕ ਜਾਂ ਦੋ ਲੋਕ ਬਾਕੀ 18 20 ਤੋਂ ਵਿੱਚੋਂ 18 ਲੋਕ 19 ਲੋਕ ਨਹੀਂ ਮੰਨਦੇ ਸੀ ਤੇ ਜੋ ਵੀ ਹਿੱਟ ਇੱਕ ਹੁੰਦਾ ਸੀ ਉਹਨੂੰ ਟਾਇਰ ਸਭ ਤੋਂ ਪਹਿਲਾਂ ਉਹ ਸ਼ੇਡ ਤਿਆਰ ਕੀਤਾ ਹੁੰਦਾ ਹੈ ਹਾਂ ਇਹ ਨਾ ਇੱਕ ਹੀ ਕਰਦੇ ਸੀ ਪੰਜਾਬ ਲੋਕਾਂ ਦੀ ਗੱਲ ਹੈ ਜਿਹੜੇ ਸਾਰੇ ਲੋਕ ਤਾਂ ਕੋਈ ਨਹੀਂ ਕਰਦਾ